ਇਸ ਮਾਡਿਊਲ ਵਿੱਚ ਅਸੀਂ ਇਸ ਬਾਰੇ ਸਿੱਖਾਂਗੇ ਕਿ ਡਾਕਟਰ A B D M ਪਹਿਲਕਦਮੀ ਵਿੱਚ ਕਿਵੇਂ ਭਾਗ ਲੈ ਸਕਦੇ ਹਨ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ A B D M ਵਿੱਚ ਭਾਗ ਲੈਣ ਲਈ ਡਾਕਟਰਾਂ ਦੁਆਰਾ ਅਪਣਾਏ ਜਾਣ ਵਾਲੇ ਕਦਮਾਂ ਨੂੰ ਸਮਝਣ ਦੇ ਯੋਗ ਹੋਵੋਗੇ। A B D M ਨੂੰ ਸਮਰੱਥ ਕਰਨ ਲਈ ਤਕਨਾਲੋਜੀ ਦੀਆਂ ਲੋੜਾਂ ਨੂੰ ਸਮਝੋ। ਆਓ ਸ਼ੁਰੂ ਕਰੀਏ। ਡਾ. ਸਾਰਿਕਾ ਨੂੰ ਮਿਲੋ, ਇੱਕ ਗਾਇਨੀਕੋਲੋਜਿਸਟ ਜੋ ਆਪਣਾ ਕਲੀਨਿਕ ਚਲਾਉਂਦੀ ਹੈ ਅਤੇ ਉਸ ਕੋਲ ਕੋਈ ਸਿਹਤ ਪ੍ਰਬੰਧਨ ਜਾਣਕਾਰੀ ਪ੍ਰਣਾਲੀ ਜਾਂ H M I S ਨਹੀਂ ਹੈ। ਉਸਨੇ ਹਾਲ ਹੀ ਵਿੱਚ A B D M ਬਾਰੇ ਸਿੱਖਿਆ ਹੈ ਅਤੇ ਭਾਗ ਲੈਣ ਲਈ ਉਤਸ਼ਾਹਿਤ ਹੈ। ਆਓ ਦੇਖੀਏ ਕਿ ਡਾ. ਸਾਰਿਕਾ ਅਤੇ ਹੋਰ ਡਾਕਟਰ ਦੋ ਸਧਾਰਨ ਕਦਮਾਂ ਦੀ ਪਾਲਣਾ ਕਰਕੇ A B D M ਪਹਿਲਕਦਮੀ ਵਿੱਚ ਕਿਵੇਂ ਭਾਗ ਲੈ ਸਕਦੇ ਹਨ। ਕਦਮ ਇੱਕ। ਇੱਕ H P I D ਅਤੇ ਸੁਵਿਧਾ ਆਈਡੀ ਬਣਾਓ। ਪਹਿਲਾ ਕਦਮ A B D M site ਤੇ ਰਜਿਸਟਰ ਕਰਨਾ ਅਤੇ ਹੈਲਥ ਕੇਅਰ ਪ੍ਰੋਫੈਸ਼ਨਲ I D ਤਿਆਰ ਕਰਨਾ ਹੈ। A B D M website ਤੇ ਜਾਓ ਅਤੇ H P I D ਬਣਾਓ। H F R ਵਿਖੇ ਸੁਵਿਧਾ ਰਜਿਸਟਰ ਕਰਨ ਅਤੇ ਸੁਵਿਧਾ ਆਈਡੀ ਪ੍ਰਾਪਤ ਕਰਨ ਲਈ ਸੁਵਿਧਾ ਮੈਨੇਜਰ ਵਜੋਂ ਲੌਗਇਨ ਕਰੋ। H P I D ਅਤੇ ਸੁਵਿਧਾ ਆਈਡੀ ਬਣਾਉਣ ਦੀ ਪ੍ਰਕਿਰਿਆ ਪਹਿਲਾਂ ਹੀ ਪਿਛਲੇ ਮਾਡਿਊਲ ਵਿੱਚ ਵਿਸਥਾਰ ਨਾਲ ਵਰਣਨ ਕੀਤੀ ਗਈ ਹੈ। ਇੱਕ ਵਾਰ ਜਦੋਂ ਡਾ. ਸਾਰਿਕਾ ਆਪਣੀ H P I D ਅਤੇ ਸੁਵਿਧਾ ਆਈਡੀ ਬਣਾ ਲੈਂਦੀ ਹੈ, ਤਾਂ ਅਗਲਾ ਕਦਮ A B D M ਸਮਰੱਥ ਸਿਹਤ ਪ੍ਰਬੰਧਨ ਸੂਚਨਾ ਪ੍ਰਣਾਲੀਆਂ ਜਾਂ H M I S ਦੀ ਵਰਤੋਂ ਕਰਨਾ ਹੈ। ਡਾ. ਸਾਰਿਕਾ ਕੋਲ ਜਾਂ ਤਾਂ ਅੰਦਰੂਨੀ H M I S ਪ੍ਰਾਪਤ ਕਰਨ ਜਾਂ ਵਿਕਸਤ ਕਰਨ ਅਤੇ ਇਸ ਨੂੰ A B D M ਸਮਰੱਥ ਬਣਾਉਣ ਜਾਂ ਇੱਕ H M I S ਪ੍ਰਾਪਤ ਕਰਨ ਦਾ ਵਿਕਲਪ ਹੈ ਜੋ ਪਹਿਲਾਂ ਹੀ A B D M ਸਮਰੱਥ ਹੈ, ਕਿਉਂਕਿ ਅੰਦਰੂਨੀ H M I S ਵਿਕਸਤ ਕਰਨਾ ਅਤੇ ਇਸ ਨੂੰ A B D M ਸਮਰੱਥ ਬਣਾਉਣਾ ਸਮਾਂ ਲੈਣ ਵਾਲਾ ਹੈ ਅਤੇ ਮਹਿੰਗਾ ਹੋ ਸਕਦਾ ਹੈ। ਡਾ. ਸਾਰਿਕਾ A B D M ਭਾਈਵਾਲ ਸਾਈਟ ਦਾ ਦੌਰਾ ਕਰਦੀ ਹੈ ਅਤੇ A B D M ਸਮਰੱਥ H M I S ਦੀ ਸੂਚੀ ਅਤੇ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਦੀ ਸਮੀਖਿਆ ਕਰਦੀ ਹੈ। ਉਹ A B D M ਸਮਰੱਥ H M I S ਲਈ ਘੱਟੋ-ਘੱਟ ਵਿਵਹਾਰਕ ਉਤਪਾਦ M V P ਮਾਰਗਦਰਸ਼ਨ ਦਸਤਾਵੇਜ਼ ਦਾ ਵੀ ਹਵਾਲਾ ਦਿੰਦੀ ਹੈ। ਇੱਕ ਉਚਿਤ H M I S application ਦੀ ਚੋਣ ਕਰਨ ਲਈ ਸੁਝਾਅ ਹੇਠਾਂ ਦਿੱਤੇ ਮਾਡਿਊਲ ਵਿੱਚ ਵਰਣਨ ਕੀਤੇ ਗਏ ਹਨ। ਉਹ ਵੱਖ-ਵੱਖ ਵਿਕਲਪਾਂ ਦੀ ਤੁਲਨਾ ਕਰਦੀ ਹੈ ਅਤੇ ਇੱਕ H M I S application ਦੀ ਚੋਣ ਕਰਦੀ ਹੈ ਜੋ ਕਿਫਾਇਤੀ ਹੈ ਅਤੇ ਉਸ ਦੇ ਕਲੀਨਿਕ ਦੀਆਂ ਲੋੜਾਂ ਨੂੰ ਸਭ ਤੋਂ ਵਧੀਆ ਢੰਗ ਨਾਲ ਫਿੱਟ ਕਰਦੀ ਹੈ। H M I S ਦੀ ਚੋਣ ਕਰਨ ਤੋਂ ਬਾਅਦ ਡਾ. ਸਾਰਿਕਾ ਸੰਬੰਧਿਤ H M I S team ਜਾਂ ਪ੍ਰਦਾਤਾ ਨਾਲ ਲਾਗੂ ਕਰਨ ਦੀ ਯੋਜਨਾ ਬਣਾਉਂਦੀ ਹੈ ਅਤੇ ਇਸ ਤੋਂ ਬਾਅਦ ਅਜਿਹੀ ਐਪਲੀਕੇਸ਼ਨ ਦੀ ਵਰਤੋਂ ਕਰਨ ਦੀ ਸਿਖਲਾਈ ਦਿੰਦੀ ਹੈ। ਇੱਕ ਵਾਰ ਜਦੋਂ ਡਾ. ਸਾਰਿਕਾ H M I S setup ਪੂਰਾ ਕਰ ਲੈਂਦੀ ਹੈ, ਤਾਂ ਉਹ A B D M ਦੀ ਵਰਤੋਂ ਕਰਨਾ ਸ਼ੁਰੂ ਕਰ ਸਕਦੀ ਹੈ।
ਦੋ। A B D M ਸਮਰੱਥ H M I S ਦੀ ਵਰਤੋਂ ਕਰੋ। H M I S ਇੱਕ ਐਪਲੀਕੇਸ਼ਨ ਹੈ ਜੋ ਡਾਕਟਰਾਂ ਅਤੇ ਉਹਨਾਂ ਦੇ ਸਟਾਫ ਨੂੰ ਹੋਰ ਸੁਵਿਧਾਵਾਂ, ਉਦਾਹਰਨ ਲਈ ਹੋਰ ਹਸਪਤਾਲਾਂ, ਲੈਬਾਂ ਆਦਿ ਤੋਂ ਆਪਣੇ A B H A access ਸਿਹਤ ਰਿਕਾਰਡ ਦੀ ਵਰਤੋਂ ਕਰਕੇ ਮਰੀਜ਼ ਨੂੰ ਰਜਿਸਟਰ ਕਰਨ ਦੀ ਆਗਿਆ ਦਿੰਦੀ ਹੈ। ਸਿਹਤ ਰਿਕਾਰਡਾਂ ਨੂੰ ਡਿਜੀਟਲ ਫਾਰਮੈਟ ਵਿੱਚ ਸਟੋਰ ਕਰੋ। ਸਿਹਤ ਰਿਕਾਰਡਾਂ ਨੂੰ ਹੋਰ ਸਿਹਤ ਸੰਭਾਲ ਸੁਵਿਧਾਵਾਂ ਨਾਲ ਸਾਂਝਾ ਕਰੋ। ਈ ਨੁਸਖੇ, ਕਲੀਨਿਕੀ ਨੋਟ ਅਤੇ ਇਲਾਜ ਪ੍ਰਦਾਨ ਕਰੋ। ਹੋਰ ਵਿਸ਼ੇਸ਼ਤਾਵਾਂ ਜਿਵੇਂ ਕਿ ਮਨਪਸੰਦ ਸੂਚੀ ਬਣਾਉਣਾ, ਭਾਸ਼ਣ ਤੋਂ ਟੈਕਸਟ ਆਦਿ, ਜਿਵੇਂ ਕਿ H M I S ਪ੍ਰਦਾਨਕ ਦੁਆਰਾ ਉਪਲਬਧ ਕਰਵਾਇਆ ਜਾ ਸਕਦਾ ਹੈ। A B D M ਦੇ ਕਈ ਸਾਫਟਵੇਅਰ ਭਾਈਵਾਲ ਹਨ ਜੋ ਪਹਿਲਾਂ ਹੀ ਇਸ ਦੇ ਵਾਤਾਵਰਣ ਪ੍ਰਣਾਲੀ ਵਿੱਚ ਏਕੀਕ੍ਰਿਤ ਹਨ ਅਤੇ ਹਰ ਰੋਜ਼ ਨਵੇਂ ਸ਼ਾਮਲ ਕੀਤੇ ਜਾ ਰਹੇ। ਨੈਸ਼ਨਲ ਹੈਲਥ ਅਥਾਰਟੀ ਉਦਯੋਗ ਭਾਈਵਾਲਾਂ ਅਤੇ ਸਰਕਾਰੀ ਸੰਗਠਨਾਂ ਨਾਲ ਸਰਗਰਮੀ ਨਾਲ ਕੰਮ ਕਰ ਰਹੀ ਹੈ ਤਾਂ ਜੋ A B D M ਨਾਲ ਅਨੁਕੂਲ ਵਧੇਰੇ ਸਿਹਤ ਸੰਭਾਲ ਸਾਫਟਵੇਅਰ ਐਪਲੀਕੇਸ਼ਨਾਂ ਨੂੰ ਬਣਾਇਆ ਜਾ ਸਕੇ ਅਤੇ A B D M ecosystem ਵਿੱਚ ਸ਼ਾਮਲ ਕੀਤਾ ਜਾ ਸਕੇ। A B D M ecosystem ਦੀਆਂ ਸਾਰੀਆਂ ਐਪਲੀਕੇਸ਼ਨਾਂ ਮਰੀਜ਼ ਦੀ ਸਹਿਮਤੀ ਦੇ ਆਧਾਰ ਤੇ ਇੱਕ ਦੂਜੇ ਨਾਲ ਜਾਣਕਾਰੀ ਸਾਂਝੀ ਕਰ ਸਕਦੀਆਂ ਹਨ। ਸੰਖੇਪ ਵਿੱਚ, A B D M ਯਾਤਰਾ ਸ਼ੁਰੂ ਕਰਨਾ ਸੌਖਾ ਹੈ। H M I S application ਦੀ ਚੋਣ ਅਤੇ ਲਾਗੂ ਕਰਨ ਲਈ ਸਭ ਤੋਂ ਵੱਧ ਕੋਸ਼ਿਸ਼ ਕਰਨੀ ਪਵੇਗੀ। ਜੇ ਸੁਵਿਧਾ ਪਹਿਲਾਂ ਹੀ H M I S ਦੀ ਵਰਤੋਂ ਕਰ ਰਹੀ ਹੈ, ਤਾਂ ਸੁਵਿਧਾ ਦੀ ਤਕਨੀਕੀ team A B D M sandbox ਤੇ ਰਜਿਸਟਰ ਕਰ ਸਕਦੀ ਹੈ ਅਤੇ ਆਪਣੇ H M I S A B D M ਨੂੰ ਸਮਰੱਥ ਬਣਾਉਣ ਲਈ ਪ੍ਰਕਿਰਿਆ ਦੀ ਪਾਲਣਾ ਕਰ ਸਕਦੀ ਹੈ। ਵਿਚਾਰੇ ਗਏ ਕਦਮਾਂ ਤੋਂ ਇਲਾਵਾ, H M I S ਨੂੰ ਕੁਸ਼ਲਤਾ ਨਾਲ ਲਾਗੂ ਕਰਨ ਲਈ ਹੇਠ ਲਿਖੇ ਕਾਰਕਾਂ ਤੇ ਵਿਚਾਰ ਕਰਨਾ ਵੀ ਮਹੱਤਵਪੂਰਨ ਹੈ। ਯਕੀਨੀ ਬਣਾਓ ਕਿ ਅਮਲੇ ਅਤੇ ਡਾਕਟਰਾਂ ਨੂੰ H M I S ਦੀ ਵਰਤੋਂ ਕਰਨ ਲਈ ਪੂਰੀ ਤਰ੍ਹਾਂ ਸਿਖਲਾਈ ਦਿੱਤੀ ਗਈ ਹੈ। ਇਹ ਯਕੀਨੀ ਬਣਾਓ ਕਿ ਅਮਲਾ ਅਤੇ ਡਾਕਟਰ ਸਿਹਤ ਰਿਕਾਰਡਾਂ ਨੂੰ ਪੂਰਾ ਕਰਨ ਲਈ H M I S application ਦੀ ਵਰਤੋਂ ਕਰ ਰਹੇ ਹਨ। ਇਹ ਯਕੀਨੀ ਬਣਾਓ ਕਿ ਬੈਕਅਪ ਦੇ ਨਾਲ ਭਰੋਸੇਯੋਗ ਬਿਜਲੀ ਅਤੇ ਇੰਟਰਨੈਟ ਕਨੈਕਸ਼ਨ ਮੌਜੂਦ ਹੋਵੇ। ਯਕੀਨੀ ਬਣਾਓ ਕਿ ਤੁਸੀਂ H M I S application ਦੇ ਅਪਡੇਟ ਕੀਤੇ ਸੰਸਕਰਣ ਦੀ ਵਰਤੋਂ ਕਰ ਰਹੇ ਹੋ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। ਡਾਕਟਰਾਂ ਨੂੰ ਵਿਲੱਖਣ ਪਛਾਣ ਦੇ ਨਾਲ-ਨਾਲ ਐਸ ਪੀ ਆਰ ਅਤੇ ਐਚ ਐਫ ਆਰ ਅਤੇ ਸੁਵਿਧਾ ਤੇ ਰਜਿਸਟਰਡ ਹੋਣਾ ਲਾਜ਼ਮੀ ਹੈ। ਹਾਰਡਵੇਅਰ ਅਤੇ ਸਾਫਟਵੇਅਰ ਦੀਆਂ ਲੋੜਾਂ ਨੂੰ N N H S M V P ਦਿਸ਼ਾ ਨਿਰਦੇਸ਼ਾਂ ਦੁਆਰਾ ਸੁਝਾਏ ਅਨੁਸਾਰ ਪੂਰਾ ਕਰਨ ਦੀ ਲੋੜ ਹੈ। A B D M ਸਮਰੱਥ H M I S ਭਾਈਵਾਲ ਦੇ ਪੰਨੇ ਅਤੇ ਉਪਲਬਧ ਹਨ। ਅੰਦਰੂਨੀ H M I S ਨੂੰ A B D M ਸਮਰੱਥ ਬਣਾਉਣ ਲਈ ਤਕਨੀਕੀ ਟੀਮ ਦੁਆਰਾ ਸੈਂਡਬਾਕਸ ਪੰਨੇ ਦੀ ਸਮੀਖਿਆ ਕੀਤੀ ਜਾ ਸਕਦੀ ਹੈ।